ਸਾਹ ਬੋਲ ਲਏ ਭਾਈ ਕਰ ਦਈਏ ਸਰਦ ਜੀ ਮੈਂ ਮਾੜਾ ਹੀ ਕਹਿ ਦੂੰਗਾ ਉਸ ਤੋਂ ਬਾਅਦ ਸਾਹ ਹੀ ਬੋਲਣਗੇ ਨਹੀਂ ਤੁਸੀਂ ਪਹਿਲਾਂ ਬੋਲੋ ਮਾੜਾ ਜੀ ਬੋਲਣਾ ਮੈਂ ਤਾਂ ਜੇ ਅੰਤ ਤੱਕ ਨਹੀਂ ਹੈ ਇੱਕ ਮਿੰਟ ਹਾਂ ਜੀ ਗੌਰਵ ਜੀ ਇੱਕ ਮਿੰਟ ਇੱਕ ਮਿੰਟ ਪਈ ਜਾ ਜੀ ਅੱਜ ਸਾਡੇ ਵਿੱਚ ਸਾਡੇ ਸੂਬੇ ਦੇ ਜਰਨਲਿਸਟਕਰ ਮਾਨਯੋਗ ਸ਼੍ਰੀ ਰਕੇਸ਼ ਰਠੌਰ ਜੀ ਸਾਡੇ ਵਿੱਚ ਪਹੁੰਚਿਆ ਅਸੀਂ ਸਾਰੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਪੰਜਾਬ ਦੀ ਸ਼ਾਨ ਰਕੇਸ਼ ਰਠੌਰ ਜੀ ਤੁਹਾਡੇ ਨਾਲ ਰੂਪ ਰੂਪ ਹੋਣਗੇ। ਤਰੇ ਤਾਂ ਇੱਕ ਮਿੰਟ ਜੀ। ਹੋ ਗਿਆ। ਤਰੇ ਤਾਂ ਸਭ ਪ੍ਰੈਸ ਦੇ ਜਿਹੜੇ ਸਾਥੀ ਇੱਥੇ ਆਏ ਨੇ ਉਹਨਾਂ ਨੂੰ ਜੀ ਆਇਆਂ। ਤੁਹਾਡਾ ਧੰਨਵਾਦ ਥੋੜਾ ਮੈਂ ਲੇਟ ਵੀ ਹੋਇਆ ਉਹਦੇ ਲਈ ਮੈਂ ਅရှਕਰਵਾਇਆ ਅਸਾਂ ਕਰਦਾ। ਅ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਖਾਸ ਤੌਰ ਤੇ ਮੈਂ ਤੁਹਾਡੇ ਚ 2025-26 ਦਾ ਜਿਹੜਾ ਬਜਟ ਹੈ ਜਿਹੜਾ 1 ਫਰਵਰੀ 2025 ਨੂੰ ਪ੍ਰਸਤੁਤ ਕੀਤਾ ਹੈ निर्मला सीतारमण ਜੀ ਨੇ ਔਰ ਉਹਦੇ ਬਾਰੇ ਤੁਹਾਡੇ ਸਾਰੇ ਗੱਲਬਾਤ ਕੋਲੇ ਰੱਖਣਾ ਹੈ ਅਸੀਂ ਸਭ ਜਾਣਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਵਿਜ਼ਨ ਹੈ ਉਹਨਾਂ ਦਾ ਕਿ 2047 ਸਾਡਾ ਜਿਹੜਾ ਦੇਸ਼ ਹੈ ਉਹ ਵਿਕਸਿਤ ਰਾਸ਼ਟ੍ਰ ਵਿੱਚ ਦੇਸ਼ ਬਣਾਣਾ ਚਾਹੀਦਾ ਉਹ ਉਹਦੇ ਵੱਲ ਕਦਮ ਮੋੜ ਖਾੰਦੇ ਹੋਏ ਇਹ ਬਜਟ ਨਜ਼ਰ ਆਉਂਦਾ ਔਰ ਅਸੀਂ ਸਭ ਨੇ ਦੇਖਿਆ ਹੈ ਕਿ ਸਭ ਪੱਖੋਂ ਇਹਦੀ ਪ੍ਰਸ਼ੰਸਾ ਹੋਈ ਹੈ ਆਪੋਜੀਸ਼ਨ ਦੀ ਗੱਲ ਜੇ ਛੱਡ ਲਈਏ ਕਿਉਂਕਿ ਅਸੀਂ ਜਦ ਜਾਣਦੇ ਹਾਂ ਕਿ ਆਪੋਜੀਸ਼ਨ ਪਾਰਟੀਆਂ ਦਾ ਇੱਕ ਮੰਤਵ ਹੁੰਦਾ ਆਪੋਜ਼ ਕਰਨ ਦਾ ਲੇਕਿਨ ਪੂਰੇ ਦੇਸ਼ ਦੀ ਚਰਚਾ ਵੀ ਹੋਈ ਔਰ ਪ੍ਰਸ਼ੰਸਾ ਵੀ ਹੋਈ ਬਹੁਤ ਅੱਛਾ ਬਜਟ ਦੇ ਰੂਪ ਦੇ ਬਣਾਇਆ ਗਿਆ ਹੈ ਔਰ ਬਹੁਤ ਸਾਰੇ ਜੇ ਅਗਰ ਅਸੀਂ ਮੀਡੀਆ ਉੱਚੇ ਜਿਹੜੀ ਵੀ ਗੱਲਾਂ ਸੁਣੀਆਂ ਹੈ ਉੱਚੇ ਸਾਰਾ ਨਜ਼ਰ ਆਇਆ ਹੈ ਕਿ ਮੀਡੀਆ ਦੇ ਵੀ ਸਭ ਚੈਨਲਸ ਨੇ ਵੀ ਇਹ ਕਿਹਾ ਕਿ ਬਹੁਤ ਅੱਛਾ ਇੱਕ ਬਜਟ ਹੈ ਔਰ ਖਾਸ ਜਿਹੜੇ ਇਹਦੇ ਚ ਜਿਹੜੇ ਸੁਧਾਰ ਹੋਏ ਨੇ ਜਿਹੜੇ ਆਏ ਨੇ ਔਰ ਜਿਹੜੀਆਂ ਡਵਲਪਮੈਂਟਸ ਦੀਆਂ ਗੱਲਾਂ ਹੈ ਜਿਹੜੀਆਂ ਹਾਈਲਾਈਟਸ ਨੇ ਉਹਨਾਂ ਦੇ ਬਾਰੇ ਮੈਂ ਚਰਚਾ ਕਰਾਂ ਕਿ ਸਭ ਤੋਂ ਪਹਿਲੇ ਜਿਹੜੀ ਮੇਨ ਹਾਈਲਾਈਟ ਹੈ ਕਿ ਟੈਕਸ ਦੀ ਜਿਹੜੀ ਛੂਟ ਦਿੱਤੀ ਗਈ ਹੈ ਇਨਕਮ ਟੈਕਸ ਦੇ ਵਿੱਚ ਔਰ 12 ਲੱਖ ਤੱਕ ਦੀ ਜਿਹੜੀ ਟੈਕਸ ਐਗਜ਼ੈਂਪਸ਼ਨ ਦਿੱਤੀ ਗਈ ਹੈ ਅਸੀਂ ਜਾਣਦੇ ਕਿ 2015 ਤੋਂ ਇਹ ਜਦੋਂ ਨਰਿੰਦਰભાઈ ਮੋਦੀ ਜੀ ਆਏ ਸੀ ਉਦੋਂ 2.5 ਲੱਖ ਤੱਕ ਐਗਜ਼ੈਂਪਸ਼ਨ ਸੀ ਫਿਰ 2019 ਚ 5 ਲੱਖ ਦੀ ਕੀਤੀ ਗਈ 2023 ਚ 7 ਲੱਖ ਔਰ 2025 12 ਲੱਖ ਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਮਿਲੀ ਹੈ ਮੇਰਾ ਇਹ ਮੰਨਣਾ ਕਿ ਇਹ ਬਹੁਤ ਬੜੀ ਇੱਕ ਬੂਮ ਹੈ ਬੂਸਟ ਹੈ ਖਾਸ ਕਰਕੇ ਮਿਡਲ ਕਲਾਸ ਦੇ 1 ਲੱਖ ਰੁਪਿਆ ਮੰਥਲੀ ਜਿਹੜਾ ਵਿਅਕਤੀ ਕਮਾਉਂਦਾ ਹੈ ਉਹਦੇ ਉੱਤੇ ਕੋਈ ਟੈਕਸ ਨਹੀਂ ਹੈ ਬਹੁਤ ਬਾਰੀ ਗੱਲਾਂ ਆਈਆਂ ਹਨ ਪਿੱਛੇ ਵੀ ਸੁਣਿਆ ਲੋਕਾਂ ਚ ਚਰਚਾ ਹੁੰਦੀ ਸੀ ਕਿ ਕੈ ਇਨਕਮ ਟੈਕਸ ਨੂੰ ਟੋਟਲੀ ਅਬਾਲਿਸ਼ ਕਰ ਦਿੱਤਾ ਜਾਏਗਾ ਤੇ ਮੇਰਾ ਮੰਨਣਾ ਹੈ ਕਿ ਜਿਹੜਾ ਬਹੁਤ ਵੱਡਾ ਸਟੈਪ ਹੈ ਇਹਦੇ ਚ ਖਾਸ ਤੌਰ ਤੇ ਮਿਡਲ ਕਲਾਸ ਜਿਨ੍ਹਾਂ ਨੂੰ 1 ਲੱਖ ਰੁਪਿਆ ਮਹੀਨੇ ਤੱਕ ਦੀ ਜਿਹੜੀ ਇਨਕਮ ਹੈ ਉਹ ਸਾਰੀ ਐਗਜ਼ੈਂਪਟ ਹੋ ਗਈ ਹੈ ਔਰ ਜੇ ਜਿਹੜੀ ਸਟੈਂਡਰਡ ਡਿਡੈਕਸ਼ਨ ਹੈ ਉਹ 75000 ਪਾਈ ਜਾਏ ਤੇ ਟੋਟਲ ਜਿਹੜਾ ਹੈ 12 ਲੱਖ 75000 ਦੇ ਕਰੀਬ ਜਿਹੜਾ ਹੈ ਉਹਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਪੂਰੇ ਸਾਲ ਚ ਜਿਹੜੀ ਹੈ ਸਭ ਨੂੰ ਮਿਲ ਰਹੀ ਹੈ ਔਰ ਇਹ ਬਹੁਤ ਵੱਡਾ ਸਟੈਪ ਹੈ मिडिल क्लास ਦਾ ਹਮੇਸ਼ਾ ਇਹ ਰਿਹਾ ਹੈ ਕਿ ਜੀ ਬਹੁਤ ਸਪੋਰਟ ਚਾਹੀਦੀ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਨਰਿੰਦਰભાઈ ਮੋਦੀ ਜੀ ਹਮੇਸ਼ਾ ਇਹ ਕਹਿੰਦੇ ਰਹੇ ਕਿ ਅਸੀਂ ਮਿਡਲ ਕਲਾਸ ਨੂੰ ਇਸ ਦੇਸ਼ ਦੀ ਮਿਡਲ ਕਲਾਸ ਨੂੰ ਰੀਡ ਦੀ ਹੱਡੀ ਮੰਨਦੇ ਹਾਂ ਇਸ ਦੇਸ਼ ਤੇ ਔਰ ਉਹਨਾਂ ਵਾਸਤੇ ਇਸ ਤਰੀਕੇ ਦੀ ਇੱਕ ਐਗਜ਼ੈਂਪਸ਼ਨ ਦੇਣੀ ਬਹੁਤ बड़ा ਸਪੋਰਟ ਹੈ ਇਹਦੇ ਨਾਲ ਇਕਨੋਮੀ ਦੀ ਗਰੋਥ ਵੀ ਬਹੁਤ ਜੀਨਰ ਹੋਏਗੀ ਐਸਾ ਮੰਨਣਾ ਹੈ ਕਿਉਂਕਿ ਜਦੋਂ ਪੈਸਾ ਬਚੇਗਾ ਤੇ ਉਹ ਪੈਸਾ ਇਨਵੈਸਟ ਵੀ ਹੋਏਗਾ ਅਲੱਗ-ਅਲੱਗ ਚੀਜ਼ਾਂ ਦੀ ਖਰੀਦਦਾਰੀ ਵੀ ਵਧੇਗੀ ਸੋ ਕਨ ਮਨ ਇੱਕ ਬਹੁਤ ਬੜਾ ਬੂਸਟ ਮਿਲਣ ਜਾ ਰਿਹਾ ਇਸ ਪਾਰਟਿਕੂਲਰ ਸਟੈਪ ਦੇ ਨਾਲ ਉਸ ਤੋਂ ਇਲਾਵਾ ਖੇਤੀ ਤੇ ਗ੍ਰਾਮੀਣ ਵਿਕਾਸ ਜਿਹੜਾ ਇਹ ਖੇਤੀਬਾੜੀ ਤੇ ਪਿੰਡਾਂ ਦੇ ਵਿਕਾਸ ਦੇ ਬਾਰੇ ਵੀ ਉਹਨਾਂ ਨੇ ਇੱਕ ਬਹੁਤ ਬੜਾ ਸਟੈਪ ਲਿਆ ਹੈ ਜਿਹ ਪ੍ਰਧਾਨ ਮੰਤਰੀ ਧਨ ਧਾਨੇ ਕਸ਼ੀ ਯੋਜਨਾ ਜਿਹਦੇ ਬਾਰੇ ਚਰਚਾ ਜੇ ਸਭ ਨੇ ਅਸੀਂ ਸੁਣੀ ਵੀ ਹੈ ਕੀਤੀ ਵੀ ਗਈ ਹੈ ਇਹਦੇ ਚ ਕਿਸਾਨਾਂ ਨੂੰ ਫਾਈਨੈਂਸ਼ੀਅਲ ਹੈਲਪ ਜਿਹੜੀ ਹੈ ਉਹ ਦਿੱਤੀ ਜਾਏਗੀ ਔਰ ਇੱਕ بڑا ਜਿਹੜਾ ਏਡਾਰਾ ਹੈ ਬਹੁਤ ਬੜਾ ਜਿਹੜਾ ਕਿਸਾਨਾਂ ਦਾ ਸੈਕਟਰ ਹੈ ਉਹਦੇ ਵਿੱਚ ਬਹੁਤ ਬੜੀ سپورਟ ਸਿਸਟਮ ਜਿਹੜਾ ਬਣਾਇਆ ਜਾ ਰਿਹਾ ਹੈ ਦਾਲਾਂ ਦੇ ਉਤਪਾਦਨ ਦੇ ਮਿਸ਼ਨ ਇੱਕ ਦਾਲ ਉਤਪਾਦਨ ਮਿਸ਼ਨ ਦੇ ਨਾਮ ਤੋਂ ਵੀ ਇੱਕ سپورਟ ਸਿਸਟਮ ਬਣਾਇਆ ਗਿਆ ਜਿਹਦੇ ਵਿੱਚ ਖਾਸ ਤੌਰ ਤੇ ਅਰਹਰ ਉੜਦੜ ਮਸੂਰ ਇਹ ਜਿਹੜੀਆਂ ਦਾਲਾਂ ਇੰਪੋਰਟ ਹੁੰਦੀਆਂ ਐ ਅਮਰਿਕਾ ਔਰ ਇਸ ਬੜੇ ਚ ਇੱਕ ਖਾਸ ਪ੍ਰੋਵੀਜ਼ਨ ਕੀਤਾ ਗਿਆ ਕਿ 6 ਸਾਲਾਂ ਚ ਇਹਦੇ ਚ ਆਪਣੇ ਦੇਸ਼ ਨੂੰ ਇੰਨਾ ਸਪੈਸ਼ਲੀ ਜਿਹੜੀਆਂ ਇਦਾਂ ਦੀਆਂ ਦਾਲਾਂ ਜਾਂ ਇਦਾਂ ਦਾ ਜਿਹੜਾ ਸਭੀਆਂ ਉਦਾਲਾ ਹੈ ਉਹਨਾਂ ਨੂੰ ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਬਣਾਉਣਾ ਹੈ ਇਹਨੂੰ ਬਣਾ ਕੇ ਇੱਕ ਮਿਸ਼ਨ ਬਣਾ ਕੇ ਉਹਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਐਸਾ ਰੱਖਿਆ ਗਿਆ ਕਪਾਹ ਉਤਪਾਦਨ ਤੇ ਜਿਹੜਾ ਹੈ ਡਵੈਲਪਮੈਂਟ ਕਰਨੀ ਹੈ ਔਰ ਉਹਦੇ ਚ ਜਿਹੜੇ ਨਵੇਂ ਕੋਈ ਟੈਕਨੋਲੋਜੀ ਜਿਹੜੀ ਲੈ ਕੇ ਆ ਕੇ ਇਹਨਾਂ ਚੀਜ਼ਾਂ ਨੂੰ ਵਧਾਉਣ ਦੀ ਕੋਸ਼ਿਸ਼ ਵੀ ਕਰਨ ਦਾ ਹੈ ਕਿਹਾ ਗਿਆ ਉਸ ਤੋਂ ਇਲਾਵਾ ਜਿਹੜਾ ਮਿਡਲ ਕਲਾਸ ਦੇ ਵਿੱਚ ਇਸ ਤਰ੍ਹਾਂ ਮੈਂ ਕਿਹਾ ਕਿ ਟੈਕਸ ਦੀ ਬਹੁਤ ਬੜੀ ਛੂਟ ਦਿੱਤੀ ਗਈ ਹੈ ਉਦੇ ਨਾਲ ਨਾਲ ਜਿਹੜਾ ਦੂਸਰਾ ਘਰ ਲੈਣ ਵਾਸਤੇ ਜਿਹੜਾ ਅਸੀਂ ਪਹਿਲਾ ਘਰ ਬਣਾਉਂਦੇ ਉਹ ਚੂਟ ਮਿਲਦੀਆਂ ਸੀ ਲੇਕਿਨ ਇਹ ਦੂਸਰਾ ਘਰ ਲੈਣ ਵਾਸਤੇ ਵੀ ਆ ਵਿਸ਼ੇਸ਼ ਯੋਜਨਾਵਾਂ ਜਿਹੜੀਆਂ ਭਾਰਤ ਸਰਕਾਰ ਨੇ ਬਣਾਈਆਂ ਜਿਹੜੀਆਂ ਅਵਸ਼ਕ ਬਸਤੂਆਂ ਆ ਉਹਨਾਂ 'ਚ ਸਰਕਾਰ ਨੇ ਡਿਊਟੀਆਂ ਘਟਾਈਆਂ ਜਿਹਦੇ ਕਰਕੇ ਜਿਹੜਾ ਆਮ ਵਿਅਕਤੀ ਆ ਖਾਸ ਤੌਰ ਤੇ ਜਿਹੜੀ ਮਿਡਲ ਕਲਾਸ ਹੈ ਉਹਨਾਂ ਨੂੰ ਉਹਦਾ ਬੈਨੀਫਿਟ ਮਿਲ ਸਕੇ ਸਟਾਰਟਅੱਪਸ ਵਾਸਤੇ ਲਗਭਗ 20000 ਕਰੋੜ ਦਾ ਪੈਸਾ ਅਲੱਗ ਰੱਖਿਆ ਗਿਆ ਹੈ ਜਿਹਦੇ ਸਟਾਰਟਅੱਪਸ ਵਾਸਤੇ ਕੋਈ ਵੀ ਬੱਚੇ ਅਗਰ ਸਟਾਰਟਅੱਪ ਵਾਸਤੇ ਜਾਂਦੇ ਨੇ ਕੋਈ ਨਵੀਂ ਪੀੜੀ ਜਿਹੜੀ ਸਟਾਰਟਅੱਪ ਵਾਸਤੇ ਸ਼ੁਰੂ ਕਰਦੀ ਹੈ ਤੇ ਉਹਦੇ ਵਾਸਤੇ ਇੱਕ ਖਾਸ ਬਜਟ ਰੱਖਿਆ ਗਿਆ ਹੈ ਜਿਹਦੇ ਚ ਉਹਨਾਂ ਨੂੰ ਬੈਨੀਫਿਟਸ ਦਿੱਤੇ ਜਾਣਗੇ ਪ੍ਰਧਾਨ ਮੰਤਰੀ ਅਨਸਾਂਤ ਅਨੁਸੰਧਾਨ ਛਾਤ੍ਰਵ੍ਰਿਤੀ ਯੋਜਨਾ ਇਹ ਇੱਕ ਐਸੀ ਸਕੀਮ ਹੈ ਜਿਹਦੇ ਚ ਲਗਭਗ 10000 ਬੱਚਿਆਂ ਨੂੰ ਰਿਸਰਚ ਉੱਪਰ ਫੈਲੋਸ਼ਿਪ ਜਿਹੜਾ IIT ਯਾਰ IISc ਇਹ ਜਿਹੜੇ ਦੋ ਖਾਸ ادارے ਨੇ ਇਹਨਾਂ ਵਿੱਚ ਕੋਈ ਵੀ ਬੱਚੇ ਜਿਹੜੇ ਰਿਸਰਚ ਦੇ ਉੱਤੇ ਕੋਈ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਫੈਲੋਸ਼ਿਪ ਦੇਣ ਦਾ ਇੱਕ ਜਿਹੜਾ ਬਹੁਤ بڑا ਸਿਸਟਮ ਜਿਹੜਾ ਇੱਕ ਅਲੱਗ ਵਿਵਸਥਾ ਕੀਤੀ ਗਈ ਹੈ। ਔਰ ਉਹਦੇ ਨਾਲ ਨਾਲ ਜਿਹੜਾ ਵਿੱਤ ਅਨੁਸ਼ਾਸਨ एवं ਘਟੇ ਪੱਤੇ ਨਿਰੰਤਰਣ ਜਿਹੜਾ ਕੀਤਾ ਗਿਆ ਹੈ। 2026 ਦਾ 25 26 ਦੇ ਵਿੱਚ ਰਾਸ਼ਟਰੀ ਘਾਟੇ ਦਾ લક્ષ ਜਿਹੜਾ 4.4% ਰੱਖਿਆ ਗਿਆ ਹੈ ਜਿਹੜਾ ਕਿ ਪਿਛਲੇ ਸਾਲ 4.8 ਦੇ ਕਰੀਬ ਸੀ ਸਾਥਿਓ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਬਜਟ ਦੇ ਵਿੱਚ ਹੋਰ ਵੀ ਜਿਹੜੇ ਸਾਰੇ ਜਿਹੜੇ ਜੇ ਮੈਂ ਕੰਮ ਦੱਸਾਂ ਉਹਦੇ ਵਿੱਚ ਕਿ ਜਿਸ ਤਰੀਕੇ ਨਾਲ ਸਪੈਸ਼ਲੀ ਮਿਡਲ ਕਲਾਸ ਦਾ ਬਿਜ਼ਨਸ ਨੂੰ ਸਪੋਰਟ ਕੀਤਾ ਗਿਆ ਅਸੀਂ ਸਭ ਜਾਣਦੇ ਹਾਂ ਕਿ 2014 ਤੋਂ ਪਹਿਲੇ ਸਾਡੀ ਦੇਸ਼ ਦੀ ਅਰਥਵਿਵਸਥਾ 10ਵੇਂ ਨੰਬਰ ਤੇ ਸੀ ਔਰ 10 ਸਾਲਾਂ ਦੇ ਕਾਰਿਆਕਾਲ ਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਜਿਹੜੀ ਸਾਡੇ ਦੇਸ਼ ਦੀ ਅਰਥਵਿਵਸਥਾ ਹੈ 5ਵੇਂ ਨੰਬਰ ਤੇ ਪਹੁੰਚਾਤੀ ਹੈ ਜਿਹੜਾ ਕਿ ਬਹੁਤ بڑا ਸਟੈਪਸ ਔਰ ਇਹ ਵੀ ਜਿਹੜੇ ਲੋਗ ਇਕਨੋਮਿਸਟ ਨੇ ਉਹ ਇਹ ਕਹਿੰਦੇ ਨੇ ਔਰ ਗੱਲ ਰੱਖਦੇ ਨੇ ਕਿ ਬਹੁਤ ਜਲਦੀ ਸਾਨੂੰ ਦੇਖਣ ਨੂੰ ਮਿਲੇਗਾ ਕਿ ਇਸ ਦੇਸ਼ ਨੂੰ ਤੀਜੇ ਨੰਬਰ ਦੀ ਅਰਥਵਿਵਸਥਾ ਚਾਈਨਾ ਰ ਅਮਰੀਕਾ ਤੋਂ ਬਾਅਦ ਅਗਰ ਕੋਈ ਤੀਜੇ ਨੰਬਰ ਦੀ ਅਰਥਵਿਵਸਥਾ ਤੋਂ ਹਿੰਦੁਸਤਾਨ ਦੀ ਬਣੇਗੀ ਸਭ ਤੋਂ ਤੇਜ਼ੀ ਨਾਲ ਵਧਣ ਵਾਲੀ ਇਸ ਵੇਲੇ ਦੁਨੀਆ ਚ ਸਭ ਤੋਂ ਤੇਜ਼ੀ ਨਾਲ ਜਿਹੜੀ ਕੋਈ ਅਰਥਵਿਵਸਥਾ ਵਧ ਰਹੀ ਹੈ ਇਕਨੋਮੀ ਵਧ ਰਹੀ ਹੈ ਉਹ ਹਿੰਦੁਸਤਾਨ ਦੀ ਵਧ ਰਹੀ ਹੈ ਸੋ ਇੱਕ ਬੜੇ ਸਟੈਪਸ ਜਿਹੜੇ ਇਹ ਲਿੱਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਜਿਹੜਾ ਬਜਟ ਮੈਂ ਖਾਸ ਇਸ ਬਜਟ ਦੀ ਗੱਲ ਕਰ ਰਹਾ ਹਾਂ ਜਿਸ ਤਰੀਕੇ ਨਾਲ ਮਿਡਲ ਕਲਾਸ ਨੂੰ ਬੈਨੀਫਿਟ ਦਿੱਤੇ ਗਏ ਨੇ ਉਹਨਾਂ ਚ ਇਹ ਲੱਗਦਾ ਹੈ ਕਿ ਬਹੁਤ ਜਲਦੀ ਹੋਰ ਤਰੱਕੀ ਜਿਹੜੀ ਇਸ ਦੇਸ਼ ਦੀ ਹੋਏਗੀ ਜਿਹੜੇ ਕਾਸ 5 ਐਮਸ ਕਿਤੇ ਗਏ ਇਸ ਬਜਟ ਦੇ ਵਿੱਚ ਗਰੀਬੀ ਨੂੰ 0% ਤੇ ਲੈ ਕੇ ਆਣਾ ਇੱਕ ਜਿਹੜੀ ਸੋਚ ਰੱਖੀ ਹੈ ਦਾ ਮੰਤਰੀ ਦਾ ਵਿਜ਼ਨ ਹੈ ਕਿ ਗਰੀਬੀ ਇਸ ਦੇਸ਼ ਨਾ ਹੈ ਔਰ 100% ਐਫੀਸ਼ੀਐਂਸੀ ਵਾਲੀ ਸਿੱਖਿਆ ਜਿਹੜੀ ਅਸੀਂ ਬੱਚਿਆਂ ਨੂੰ ਦੇ ਦੇ ਸਕੀਏ ਇੱਕ ਅੱਛੇ ਤਰੀਕੇ ਦੇ ਨਵੇਂ এডੂਕੇਸ਼ਨ ਮਾਡਲਸ ਬਣ ਰਹੇ ਨੇ ਔਰ ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਪੜਾਈ ਜਿਹੜੀ ਕੀਤੀ ਜਾ ਸਕੇ ਸਕਿਲਡ ਲੀਵਰਡ ਵੈਲਫੇਅਰ ਇੱਕ ਲੇਬਰ ਦੇ ਜਿਹੜੇ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵਾਸਤੇ ਅਲੱਗ-ਅਲੱਗ ਕਮੇਟੀ ਵਿਖਾਇਆ ਹੈ ਕਿ ਸਾਰੀ ਤਰਫ ਬਣ ਰਹੇ ਨੇ ਸੈਕਸ਼ਨਸ ਬਣ ਰਹੇ ਨੇ ਸਕਿੱਲ ਲੇਬਰ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਹੈ ਨਾ ਆਰਥਿਕ ਗਤੀਵਿਧੀਆਂ 'ਚ 70% ਔਰਤਾਂ ਦੀ ਭਾਗੀਦਾਰੀ ਰਹਿ ਹੈ। ਮਹਿਲਾ ਸ਼ਕਤੀ ਨੂੰ ਬਹੁਤ ਨਮਨ ਕੀਤਾ ਹੈ ਹਮੇਸ਼ਾ ਪ੍ਰਧਾਨ ਮੰਤਰੀ ਜੀ ਨੇ ਪਰ ਹਮੇਸ਼ਾ ਇਹ ਕਿਹਾ ਹੈ ਕਿ ਮਹਿਲਾਵਾਂ ਦੇਸ਼ ਦੀ ਅੱਗੇ ਵਧਨ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਜਿਹੜਾ ਉਚਿਤ ਥਾਂ ਮਿਲੇ ਉਹਦੇ ਲਈ ਜਿਹੜੇ ਆਰਥਿਕ ਗਤੀਵਿਧੀਆਂ 'ਚ 70% ਔਰਤਾਂ ਨੂੰ ਭਾਗੀਦਾਰੀ ਰਹਿ ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਹੜਾ ਕਿਸਾਨ ਹੈ ਸਾਡੇ ਦੇਸ਼ ਦਾ ਉਹ ਪੂਰੀ ਦੁਨੀਆ 'ਚ ਫੂਡ ਬਾਸਕਟ ਦੇ ਰੂਪ 'ਚ ਸਾਹਮਣੇ ਆਇਆ ਹੈ ਕਿ ਪੂਰੇ ਦੇਸ਼ ਨੂੰ ਅਸੀਂ ਜਿਹੜਾ ਹੈ ਅਨਾਜ ਦੇ ਸਕੀਏ ਇਸ ਤਰੀਕੇ ਨਾਲ ਅਸੀਂ ਇਸ ਬਚਤ ਨੂੰ ਦੇਖ ਸਕਦੇ ਹਾਂ। ਵਿਕਾਸ ਤੇਜ਼ੀ ਨਾਲ ਆਏ ਇਸ ਦੇਸ਼ ਨਿੱਜੀ ਖੇਤਰ ਵਿਕਾਸ ਨੂੰ ਬੜਾਵਾ ਦੇਣ ਦੀ ਗੱਲ ਕਹੀ ਗਈ ਹੈ। ਔਰ ਖਾਸ ਕਰਕੇ ਜਦੋਂ ਮੈਂ ਮਿਡਲ ਕਲਾਸ ਦੇ bizness sector ਨੂੰ ਅਗਰ ਮੈਂ ਦੇਖਦਾ ਹਾਂ MSME ਮਾਈਕਰੋ ਸਮਾਲ ਮੀਡੀਅਮ ਐਂਟਰਪ੍ਰਾਈਜ਼ਸ ਇਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜਿਹੜੀਆਂ ਉਹਨਾਂ ਦੀ ਲਿਮਿਟਸ ਜਿਹੜੀਆਂ ਹਨ ਉਹ ਵਧਾਈਆਂ ਹਨ ਔਰ MSME ਜਿਹੜੀ ਇਨਵੈਸਟਮੈਂਟ ਔਰ ਟਰਨਓਵਰ ਦੀ ਜਿਹੜੀ ਲਿਮਿਟਸ ਹੈ ਉਹ 2.5 ਗੁਣਾ ਔਰ 2 ਗੁਣਾ ਉਹਨੂੰ ਵਧਾਇਆ ਗਿਆ ਸੋ ਮੇਰਾ ਇਹ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਤੇਜ਼ੀ ਨਾਲ ਜਿਹੜੀ ਐਮ ਐਸ ਸੀ ਐਮ ਇ ਦੀ ਜਿਹੜੀਆਂ ਇਹ ਛੋਟੇ ادارے ਨੇ ਬਿਜ਼ਨਸ ਦੇ ਇਹਨਾਂ ਦੀ ਬੜੀ ਪ੍ਰੋਗਰੈਸ ਹੋਏਗੀ ਕੌਨਫੀਡੈਂਸ ਆਏਗਾ ਬਹੁਤ ਸਾਰੇ ਲੋਕਾਂ ਨੂੰ ਜੌਬਸ ਮਿਲਣਗੀਆਂ ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦਾ ਉਸ ਸੈਕਟਰ ਦਾ ਜਦੋਂ ਫਲਾਅ ਹੋਏਗਾ ਉਹਦੇ ਬਹੁਤ ਸਾਰੇ ਬੱਚਿਆਂ ਨੂੰ ਨਿਆਣੋ ਜਿਹੜੀ ਹੈ ਨੌਕਰੀ ਦਾ ਜਿਹੜਾ ਹਮੇਸ਼ਾ ਹੀ ਚਿੰਤਾ ਰਹਿੰਦੀ ਹੈ ਕਿ ਜੌਬਸ ਦੀ ਘਾਟ ਹੈ ਤੇ ਮੈਨੂੰ ਲੱਗਦਾ ਇਹ ਇੱਕ ਬੜਾ ਸਟੈਪ ਹੈ ਔਰ ਇਹਦੇ ਨਾਲ ਬਹੁਤ ਸਾਰੀ ਜਿਹੜੀ ਹੈ ਜੌਬਸ ਜਿਹੜੀਆਂ ਉਹ ਮਿਲਣਗੀਆਂ ਜਲ ਜੀਵਨ ਮਿਸ਼ਨ ਦੇ ਵਿੱਚ ਅੱਜ ਤੱਕ ਜਿਹੜਾ ਡਵੈਲਪਮੈਂਟ ਹੋਈ ਹੈ ਉਹ ਚ ਲਗਭਗ 80% ਪਿੰਡਾਂ ਤੱਕ ਪਾਣੀ ਪਹੁੰਚ ਚੁੱਕਾ ਹੈ ਇਹ ਟੈਪ ਵਾਟਰ ਜਿਹਨੂੰ ਕਹਿੰਦੇ ਅਸੀਂ ਉਹ ਪਹੁੰਚ ਚੁੱਕਾ ਹੈ ਔਰ ਮਿਸ਼ਨ ਦੇ ਥਰੂ ਬਹੁਤ ਸਾਰੀਆਂ ਫੈਸਿਲਿਟੀਆਂ ਦੇ ਬਜਟ ਦੇ ਥਰੂ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਹੋਰ ਡਵੈਲਪ ਕੀਤੀਆਂ ਜਾ ਰਹੀਆਂ ਹਨ ਔਰ ਇਹ ਕੇਮ ਹੈ ਕਿ 2028 ਤੱਕ ਹਿੰਦੁਸਤਾਨ ਚ ਹਰ ਘਰ 'ਚ ਜਿਹੜਾ ਇਹ ਨਾਲ ਦਾ ਪਾਣੀ ਪਹੁੰਚ ਜਾਏ ਇਹ ਦੀ ਇੱਕ ਵਿਵਸਥਾ ਕੀਤੀ ਗਈ ਹੈ ਨਵੀਂ ਪੀੜੀ ਨੂੰ ਟੈਕਨੋਲੋਜੀ ਔਰ ਮਾਡਰਨਾਈਜੇਸ਼ਨ ਵਾਸਤੇ ਖਾਸ ਤੌਰ ਤੇ ਤਵਜੂਹ ਦਿੱਤੀ ਗਈ ਹੈ ਔਰ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਹਰ ਤਰੀਕੇ ਦਾ ਜਿਹੜੀ ਹੈ ਸਪੋਰਟ ਜਿਹੜੀ ਹੈ ਉਹਨਾਂ ਨੇ ਕੀਤੀ ਗਈ ਹੈ ਐਕਸਪੋਰਟ ਨੂੰ ਉਤਸ਼ਾਹਿਤ ਕਰਨ ਵਾਸਤੇ ਗਲੋਬਲ ਐਕਸਪੋਰਟ ਲਈ ਪਲਾਨਸ ਬਣਾਏ ਗਏ ਨੇ ਔਰ ਐਕਸਪੋਰਟ ਪ੍ਰੋਮੋਸ਼ਨ ਮਿਸ਼ਨ ਸਥਾਪਿਤ ਕੀਤਾ ਗਿਆ ਹੈ ਐਮਐਸਈਐਮ ਲਈ ਜਿਹੜੀਆਂ ਗੈਰ ਟੈਰਿਫ ਦੀਆਂ ਜਿਹੜੀਆਂ ਰੁਕਾਵਟਾਂ ਹੈ ਉਹਨਾਂ ਨੂੰ ਦੂਰ ਕੀਤਾ ਗਿਆ ਇਸ ਬਜਟ ਦੇ ਵਿੱਚ ਹਵਾਈ ਕਾਰਗੋ ਜਿਹੜਾ ਜਾਂਦਾ ਹੈ ਉਹਦੇ ਲਈ ਵੇਅਰ ਹਾਊਸਿੰਗ ਖਾਸ ਤੌਰ ਤੇ ਜਿਹੜੀ ਪੈਰੀਸ਼ੇਬਲ ਜਿਹੜੀਆਂ ਚੀਜ਼ਾਂ ਹਨ ਉਹਨਾਂ ਵਾਸਤੇ ਵੀ ਸਪੈਸ਼ਲ ਇੱਕ ਇਹਨਾਂ ਦਾ ਅਰੇਂਜਮੈਂਟ ਜਿਹੜਾ ਸਾਰੀ ਤਰਫ ਕੀਤਾ ਗਿਆ ਹੈ ਸੋ ਓਵਰ ਆਲ ਇੱਕ ਅੱਛਾ ਮਾਡਲ ਹੈ ਜਿਹਦੇ ਵਿੱਚ ਗਰੀਬ ਲੋਕਾਂ ਵਾਸਤੇ ਬੜੀ ਸਪੋਰਟ ਹੈ ਔਰਤਾਂ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ ਮਹਿਲਾ ਸ਼ਕਤੀ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ ਯੂਆਰਪੀਡੀ ਨੂੰ ਡਵੈਲ ਕਰਨ ਵਾਸਤੇ ਉਹਨਾਂ ਨੂੰ ਸਟਾਰਟਅੱਪਸ ਲਗਾਉਣ ਵਾਸਤੇ ਉਹਨਾਂ ਨੂੰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਇੱਕ ਸਪੋਰਟ ਸਿਸਟਮ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ ਔਰ ਜਿਹੜੇ ਅਲੱਗ-ਅਲੱਗ ਪ੍ਰਦੇਸ਼ ਨੇ ਉਹਨਾਂ ਨੂੰ ਵੀ ਜਿਹੜਾ ਲੋਨ ਹੈ ਲਗਭਗ 70 ਸਾਲ ਤੱਕ ਦਾ ਜਿਹੜਾ ਟਾਈਮ ਉਹਨਾਂ ਦੇ ਦਿੱਤਾ ਹੈ ਕਿ ਉਹਦੇ ਇੰਟਰਸਟ ਫਰੀ ਲੋਨ ਵੀ ਜਿਹੜਾ ਉਹਨਾਂ ਨੂੰ ਦਿੱਤਾ ਜਾਏ ਸੋ ਇੱਕ ਬੜੀ ਡਵੈਲਪਮੈਂਟ ਹੈ ਇਸ ਦੇਸ਼ ਦੇ ਵਿੱਚ ਅਸੀਂ ਇਹ ਸਭ ਜਾਣਦੇ ਹਾਂ ਕਿ ਮੋਦੀ ਜੀ ਨੇ ਜਿਹੜੇ 14 ਸਾਲਾਂ ਚ ਕੰਮ ਕੀਤੇ ਉਸ ਦੇਸ਼ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ ਹੈ ਦੇਸ਼ ਨੇ ਔਰ ਮੇਰਾ ਇਹ ਮੰਨਣਾ ਹੈ ਕਿ ਇਹ ਜਿਹੜਾ ਬਜਟ ਹੈ ਇਕ ਨਿਆ ਜਿਹੜਾ ਰੁਝਾਨ ਲੈ ਕੇ ਆਏਗਾ ਔਰ ਬਹੁਤ ਤੇਜ਼ੀ ਨਾਲ ਇਸ ਦੇਸ਼ ਦੀ ਹੋਰ ਡਵੈਲਪਮੈਂਟ ਅੱਗੇ ਵਧੇਗੀ ਔਰ ਜਿਹੜਾ ਤੀਸਰੇ ਨੰਬਰ ਤੇ ਪਹੁੰਚਣ ਦਾ ਸਾਡਾ ਟੀਚਾ ਹੈ ਇਸ ਅਰਥਵਿਵਸਥਾ ਦਾ ਉਹ ਬਹੁਤ ਤੇਜ਼ੀ ਨਾਲ ਪੂਰਾ ਵੀ ਹੋਏਗਾ ਦੇਸ਼ ਗਰੀਬੀ ਖਤਮ ਹੋਏਗੀ ਨੌਕਰੀਆਂ ਸਭ ਨੂੰ ਮਿਲਣਗੀਆਂ ਔਰ ਇੱਕ ਅੱਛਾ ਵਾਤਾਵਰਣ ਜਿਹੜਾ ਇਸ ਦੇਸ਼ ਨੂੰ ਦੇਖਣ ਨੂੰ ਮਿਲੇਗਾ ਐਸਾ ਮੇਰਾ ਮੰਨਣਾ ਹੈ ਕੋਈ ਕੋਈ ਸਵਾਲ ਕਰਨਾ ਚਾਹੁੰਦਾ ਹੈ ਜੀ ਇਹ ਵਿੱਚ ਕਸਾਲ ਲਗਾਤਾਰ ਵਿਅਸ ਗਰੋਥ ਕਰਨ ਲਈ ਕਿ ਕਿਸਾਨਾਂ ਦੀ ਇਸ ਵਿੱਚ ਕੁਝ ਨਹੀਂ ਰੱਖੇਗਾ ਜੀ ਦੇਖ ਬੇ ਖਾਸ ਤੌਰ ਤੇ ਦੱਸਿਆ ਜੀ ਕਿਸਾਨਾਂ ਵਾਸਤੇ ਤੇ ਜਿਹੜਾ ਡਵੈਲਪਮੈਂਟ ਵਾਸਤੇ ਇੱਕ ਤੇ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਕ੍ਰੈਡਿਟ ਦੇਣ ਦਾ ਜਿਹੜਾ ਉਹਨਾਂ ਨੇ ਕੰਮ ਦਿੱਤਾ ਹੈ ਉਹ ਖਾਸ ਉਹਨਾਂ ਨੂੰ ਉਹਦੇ ਚ ਦਿੱਤਾ ਗਿਆ ਹੈ ਸਰ ਉਹ ਐਮ ਐਸ ਕੇ ਬਾਰੇ ਜਿਹੜਾ ਕੋਠੇ ਤੇ ਕੋਣ ਦੇਖੀ ਕੋਠੇ ਤੇ ਕੋਣ ਦੇਖੋ ਕੁਝ ਵੀ ਨਹੀਂ ਆਇਆ ਇਹ ਜਿਹੜਾ ਕਿਸਾਨ ਅੰਦੋਲਨ ਦੀ ਗੱਲ ਹੈ ਉਹ ਦੇਖੋ ਕੌਣ ਹਾਈ ਸੁਪਰੀਮ ਕੋਰਟ ਨੇ ਵੀ ਉਤੇ ਇੱਕ ਕਮੇਟੀ ਬਣ ਗਈ ਹੈ ਔਰ ਗਵਰਨਮੈਂਟ ਵੀ ਉਸ ਇਨਵੋਲਡ ਹੈ ਸੋ ਮੈਨੂੰ ਲੱਗਦਾ ਹੈ ਜਲਦੀ ਇਹਦਾ ਕੋਈ ਰਸਤਾ ਨਿਕਲੇਗਾ ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਵਾਰੀ ਐਸੀਆਂ ਗੱਲਾਂ ਆਉਂਦੀਆਂ ਐ ਕਿ ਜਿਸ ਤਰੀਕੇ ਨਾਲ ਸਰਕਾਰ ਅਪਰੋਚ ਕਰਦੀ ਐ ਉਸ ਤਰੀਕੇ ਨਾਲ ਉਹਨੂੰ ਦੇਖਿਆ ਨਹੀਂ ਜਾ ਰਿਹਾ ਜਾਂ ਜਿਸ ਤਰੀਕੇ ਨਾਲ ਕਿਸਾਨ ਅਪਰੋਚ ਕਰਦੇ ਨੇ ਉਸ ਤਰੀਕੇ ਨਾਲ ਉਸ ਕਿਸੇ ਨਾ ਕਿਸੇ ਮਿਸਅੰਡਰਸਟੈਂਡਿੰਗ ਖੜੀ ਹੋ ਰਹੀ ਐ ਪੰਜਾਬ ਦੇ ਰੋਜ਼ਗਾਰ ਜਿਹੇ ਰੋਜ਼ਗਾਰ ਦੀ ਗੱਲ ਕੀਤੀ ਤੁਸੀਂ ਪੰਜਾਬ ਦੀ ਗੱਲ ਵੱਡੀ ਹੈ ਜਿਹੜਾ ਮਨਰੇਗਾ ਯੋਜਨਾ ਜਿਹੜਾ ਕੋਰੋਨਾ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਹੈ ਉਹਦੇ ਵਾਸਤੇ ਜਿੰਨਾ ਪਹਿਲਾਂ ਬਜਟ ਸੀ ਉਹਦੀ ਕੋਈ ਵੱਡੋ ਕਮੀ ਨਹੀਂ 80000 ਕਰੋੜ ਦਾ ਉਹਨਾਂ ਹੀ ਐ ਨੇ ਮੈਂ ਉਹ ਤੁਹਾਨੂੰ ਜਿਹੜੀ ਦੂਜੀ ਗੱਲ ਹੈ ਹੈ ਨਾ ਜਿ ਕਿ ਮਨਰੇਗਾ ਦਾ ਤਾਂ ਇੱਕ ਪਾਸੇ ਤੁਸੀਂ ਰੱਖ ਹੀ ਰਹੇ ਹੋ ਲੇਕਿਨ ਉਹਦੇ ਨਾਲ ਨਾਲ ਜਿਹੜੀਆਂ ਬਾਕੀ ਸੈਟਅਪਸ ਦੇ ਵਿੱਚ ਜਿਸ ਤਰੀਕੇ ਨਾਲ ਯੁਵਾ ਪੀੜੀ ਨੂੰ ਸਟਾਰਟਅਪਸ ਵਾਸਤੇ ਜਿਸ ਤਰ੍ਹਾਂ ਕੇ ਜਿਸ ਤਰੀਕੇ ਦੀ ਯੋਜਨਾਵਾਂ ਦਿੱਤੀ ਗਈਆਂ ਜਿਸ ਤਰੀਕੇ ਹੋਰ ਡਵੈਲਪਮੈਂਟਸ ਕਰਨ ਦੇ ਲਈ ਯੋਵਾ ਨੂੰ ਬੜੋਤੇ ਵੀ ਕੀ ਜਾਰੀ ਉਤਸ਼ਾਹ ਦਿੱਤਾ ਜਾ ਰਿਹਾ ਉਹਨਾਂ ਦਾ ਮੇਰਾ ਐਸਾ ਮੰਨਣਾ ਹੈ ਕਿ ਜਿੱਥੇ ਜੋਬਸ ਦੀ ਓਪਰਚ्युनिटी ਵਧਣੀ ਹੈ ਉਥੇ ਨਾਲ ਨਾਲ ਬਹੁਤ ਸਾਰਾ ਜਿਹੜਾ ਯੰਗਸਟਰ ਜਿਹੜਾ ਹੈ ਬਿਜ਼ਨਸ ਕਰੇਗਾ ਐਮ ਐਸ ਐਮਈ ਦੀ ਜਿਹੜੀ ਤੁਸੀਂ ਟਰਨਓਵਰ ਔਰ ਉਹਨਾਂ ਦੀ ਇਨਵੈਸਟਮੈਂਟ ਦੀ ਜਿਹੜੀਆਂ ਜਿਹੜੇ ਲਿਮਿਟਸ ਵਧਾਈਆਂ ਹੀਆਂ ਦੋ ਡਬਲ ਕੀਤੀ ਗਈ ਹੈ ਔਰ 2.5 2.5 ਗੁਣਾ ਕੀਤੀ ਗਈ ਹੈ ਉਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰਾ ਬਿਜ਼ਨਸ ਜਿਹੜਾ ਹੈ ਐਮਐਸਐਮਈ ਲੈਵਲ ਤੇ ਵਧੇਗਾ ਔਰ ਜੇ ਅਗਰ ਛੋਟੀਆਂ ਫੈਕਟਰੀਆਂ ਥੋੜੀਆਂ ਵੱਡੀਆਂ ਹੋਣੀਆਂ ਉਹਨਾਂ ਦੇ ਸਾਈਜ਼ ਵੱਡੇ ਹੋਣਗੇ ਤੇ ਬਹੁਤ ਸਾਰੀਆਂ ਜੌਬ ਜਿਹੜੀਆਂ ਇਹਨਾਂ ਸਭ ਧਾਰਾਵਾਂ ਚ ਉਹਨਾਂ ਨੂੰ ਬੱਚਿਆਂ ਨੂੰ ਵੀ ਉਹ ਆ ਉਹਨੂੰ ਮਿਲੇਗੀ ਐਸਾ ਮੇਰਾ ਮੰਨਣਾ ਹੈ ਬੜਾ ਇੱਕ ਡਵੈਲਪਮੈਂਟ ਜਿਹੜੀ ਐ ਸੈਕਟਰ ਚੋਇਆ ਪੰਜਾਬ ਦੀ ਗੱਲ ਪੰਜਾਬ ਨੇ ਵਿਸ਼ੇਸ਼ ਪਾਇ ਕੀਤੀ ਹੈ ਪੰਜਾਬ ਦੇਖੋ ਕਿਸਾਨਾਂ ਵਾਸਤੇ ਜੋ ਕੀਤਾ ਜਾ ਰਿਹਾ ਹੈ ਜੋ ਗਰੀਬਾਂ ਵਾਸਤੇ ਇਹ ਜ਼ਰ ਅਵਾਸ ਯੋਜਨਾ ਦੀ ਮੈਂ ਗੱਲ ਕੀਤੀ ਹੈ ਔਰ ਇਸ ਤਰੀਕੇ ਨਾਲ ਗਰੀਬਾਂ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਹੈ ਦੇਖੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਮੈਂ ਜਲੰਧ ਦਾ ਮੇਰ ਰਿਆਂ ਜੀ ਮੈਂ ਛੋਟਾ ਜਿਹਾ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ 2007 ਤੋਂ 12 ਤੱਕ ਮੈਂ ਮੇ ਸੀ ਔਰ ਉਹਨਾਂ ਦਿਨਾਂ ਚ ਪ੍ਰਕਾਸ਼ਿੰਦਰ ਬਾਦਲ ਜੀ ਇਥੇ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਨੇ ਇੱਕ ਵਾਰ ਸਾਨੂੰ 100 ਕਰੋੜ ਰੁਪਏ ਜਲੰਧ ਵਾਸਤੇ ਡਵੈਲਪਮੈਂਟ ਵਾਸਤੇ ਦਿੱਤਾ ਔਰ ਬੜੀ ਡਵੈਲਪਮੈਂਟ ਹੋ لیکن ਤੁਸੀਂ اندازہ ਲਗਾਓ ਕਿ ਜਲੰਧਰ ਚ ਜਿਹੜੇ ਪਿਛਲਾ ਸਮਾਰਟ ਸਿਟੀ ਦੇ ਤਹਿਤ 900 ਕਰੋੜ ਦੇ ਕਰੀਬ ਉਥੇ ਜਲੰਧਰ ਚ ਆਇਆ। اور ਅੱਜ ਦੇ ਜਲੰਧਰ ਤੇ ਇਸ ਇਲਾਕੇ ਦੇ ਆਟੋ ਵੀ ਨਹੀਂ ਕੋਈ ਇੰਡਸਟਰੀ ਨਹੀਂ ਹੈ। ਇੱਕ ਮਿੰਟ ਉਧਰ ਪੂਰਾ ਇੰਡਸਟਰੀ ਮੈਂ ਮੈਂ ਐਗਜ਼ਾਮਪਲ ਦੇ ਰਿਹਾ ਮੈਂ ਇਹ ਨਹੀਂ ਕਹਿ ਰਿਹਾ ਕਿ ਜਲੰਧਰ ਦੇ ਨਾਰਮਲ ਆ ਰਹੇ ਆ। ਮੈਂ ਇਹ ਤੁਹਾਨੂੰ ਦੱਸ ਰਿਹਾ ਕਿ 900 ਕਰੋੜ ਰੁਪਇਆ ਉਸ ਸ਼ਹਿਰ ਚ ਆਇਆ ਹੈ ਲੇਕਿਨ ਉਥੇ ਕੋਈ ਡਵੈਲਪਮੈਂਟ ਨਹੀਂ ਹੋਇਆ। ਇਸ ਤਰੀਕੇ ਦੀ ਕ腐ਸ਼ਨ ਜਿਹੜੀ ਹੈ ਜਿਸ ਵੇਲੇ ਕਿਸੇ ਜਗ੍ਹਾ ਤੇ ਚੱਲ ਰਹੀ ਹੋਵੇ ਅੱਜ ਜੋ ਹਾਲਾਤ ਬਣੇ ਹੋਏ ਨੇ ਮੈਂ ਬਜਟ ਤੇ ਸਿਰਫ ਗੱਲ ਕਰਨਾ ਚਾਹੁੰਦਾ ਸੀ ਲੇਕਿਨ ਸਰਕਾਰ ਦਾ ਜੋ ਹਾਲਾਤ ਹੈ ਇਸ ਵੇਲੇ ਮਾਹੌਲ ਹੈ ਹਰ ਜਗ੍ਹਾ ਕ腐ਸ਼ਨ ਹੈ ਔਰ ਉਹਦੇ ਕਰਕੇ ਕਿਸੇ ਜਗ੍ਹਾ ਜੋ ਵੀ ਪੈਸਾ ਆ ਰਿਹਾ ਹੈ ਉਹ ਡਵੈਲਪਮੈਂਟ ਵਾਸਤੇ ਨਹੀਂ ਲੱਗ ਰਿਹਾ ਇਹ ਜਿਹੜਾ ਸਮਾਰਟ ਸਿਟੀ ਦਾ ਪੈਸਾ ਸਿਰਫ ਜਲੰਧਰ ਚ ਨਹੀਂ ਆਇਆ ਜੀ ਪੂਰੇ ਪੰਜਾਬ ਚ ਆਇਆ ਹੈ ਲੇਕਿਨ ਕੀ ਨਜ਼ਰ ਆਉਂਦਾ ਹੈ ਸੜਕਾਂ ਟੁੱਟੀਆਂ ਨਜ਼ਰ ਆਉਂਦੀਆਂ ਹਨ ਇਨਫਰਾਸਟ੍ਰਕਚਰ ਡਵੈਲਪਮੈਂਟ ਹੋ ਰਿਹਾ ਸੋ ਜੋ ਸਰਕਾਰ ਸੈਂਟਰ ਵੱਲੋਂ ਕਰ ਸਕਦੀ ਹੈ ਉਹ ਕਰ ਰਹੀ ਹੈ ਲੇਕਿਨ ਅੱਗੇ ਜਿਹੜਾ ਉਹਨੂੰ ਪੱਕੂਲੇਟ ਕਰਨ ਦਾ ਕੰਮ ਨਹੀਂ ਹੈ ਹਾਲਾਂਕਿ ਇਹ ਹੋ ਰਿਹਾ ਹੈ ਕਿ ਜੇ 80 ਕਰੋ ਉਹ ਪੰਜਾਬs ਵੀ ਆਇਆ ਤੇ ਉਹ ਤੇ ਸਿਰਫ ਮੋਹਰਾਂ ਲਗਾਈਆਂ ਗਿਆ ਕਿ ਜੀ ਸਾਡੀ ਸਰਕਾਰ ਵੱਲੋਂ ਇਹ ਅਨਾਜ ਤੁਹਾਨੂੰ ਫਰੀ ਦਿੰਦਾ ਜਾ। ਜਿਵੇਂ ਜਿਵੇਂ ਆਂਧਰਾ ਤੇ ਬਿਹਾਰ ਨੂੰ ਸੀਸ ਪੈਕੇਜ ਦਿੱਤਾ ਗਿਆ। ਬਿਲਕੁਲ ਠੀਕ ਹੈ ਜੀ। ਉਸ ਦੀ ਆਪਾਂ ਦੇਖੀ ਉਸ ਮੁਕਾਬਲੇ ਤੇ ਪੰਜਾਬ ਵਾਸਤੇ ਪੰਜਾਬ ਵਾਸਤੇ ਅਨਾਉਂਸ ਨਹੀਂ ਨਹੀਂ ਮੈਂ ਮੈਂ ਕੀ ਕਹਿ ਰਿਹਾ ਹਾਂ ਭਾਈ ਸਾਹਿਬ ਕਿ ਜਿਹੜਾ ਕੁਝ ਆਲ ਓਵਰ ਹੀ ਸਾਰੇ ਦੇਸ਼ ਵਾਸਤੇ ਸਾਰਾ ਸਾਰੇ ਦੇਸ਼ ਵਾਸਤੇ ਸਾਰੇ ਦੇਸ਼ ਵਾਸਤੇ ਸਾਡੀ ਡਿਮਾਂਡ ਵੀ ਰਹੀ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ ਅਸੀਂ ਪੰਜਾਬੀ ਹੋਣ ਦੇ ਨਾਤੇ ਸਭ ਲੋਕ ਅਸੀਂ ਵੀ ਕਹਿੰਦੇ ਆਂ ਔਰ ਕੁਛ ਨਾ ਕੁਛ ਸਰਕਾਰ ਜ਼ਰੂਰ ਕਰੇਗੀ ਲੇਕਿਨ ਗੱਲ ਇਹ ਹੈ ਕਿ ਜੋ ਆਬ ਹੀ ਰਿਆ ਹੈ ਕਿਹਾ ਉਹ ਪ੍ਰਕਲਿਟ ਹੋ ਰਿਹਾ ਥੱਲੇ ਕਿਹਾ ਉਹ ਸਰਕਾਰਾਂ ਲਗਾ ਰਹੀਆਂ ਉਹ ਤਾਂ ਸਾਰੇ ਦਾ ਸਾਰਾ ਲੈ ਕੇ ਤੇ ਉਹ ਖੁਰਦਪੁਦ ਕਰਕੇ ਸਾਈਫਨ ਆਊਟ ਕਰਕੇ ਸਭ ਪੂ ਜਾ ਰਿਹਾ ਸੋ ਮੇਰਾ ਇਹ ਕਹਿਣਾ ਹੈ ਕਿ ਇੱਕ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹੈ ਪੰਜਾਬ ਚ ਬਹੁਤ ਬੜਾ ਖੜਾ ਹੋ ਗਿਆ ਹੈ ਵੈਸੇ ਤੇ ਓਵਰ ਆਲ ਮੈਨੇਜਮੈਂਟ ਹੀ ਇਸ ਸਰਕਾਰ ਦੀ ਟੋਟਲੀ ਫੇਲ ਹੈ ਔਰ ਜਿਸ ਤਰੀਕੇ ਨਾਲ ਲਾਅ ਐਂਡ ਔਰਡਰ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਉਹ ਸਾਰਾ ਕੁਝ ਅਸੀਂ ਦੇਖ ਰਹੇ ਹਾਂ ਸੋ ਮੇਰਾ ਸਿਰਫ ਇਹ ਨਾਮ ਬੰਨਾ ਹੈ ਕਿ ਪੰਜਾਬ ਵਾਸਤੇ ਵੀ ਬਹੁਤ ਕੁਝ ਕੀਤਾ ਜਾ ਰਿਹਾ ਹੈ ਬਹੁਤ ਪੈਸਾ ਵੀ ਆ ਰਿਹਾ ਹੈ ਲੇਕਿਨ ਸਾਨੂੰ ਨਜ਼ਰ ਇਸ ਕਰਕੇ ਨਹੀਂ ਆ ਰਿਹਾ ਕਿ ਸਰਕਾਰ ਕਿੱਥੇ ਰੱਖ ਰਹੀ ਹੈ ਉਹਨੂੰ ਸਮਝ ਨਹੀਂ ਆ ਰਿਹਾ ਔਰ ਉਹ ਸਿਰਫ ਇਹਨੂੰ ਇੱਕ ਪਾਸੇੋਂ ਕੱਢ ਕੇ ਤੇ ਦੂਸਰੇ ਪਾਸੇ ਲੈ ਕੇ ਜਾ ਕੇ ਤੇ ਜਾਂ ਤੇ ਫਲਾਈਟਾਂ ਦੇ ਨਾਲ ਦੂਜੇ ਇਲੈਕਸ਼ਨਾਂ ਚ ਪੈਸਾ ਖਰਚਿਆ ਜਾਂਦਾ ਹੈ ਜਾਂ ਦੂਸਰੀਆਂ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਉੱਥੇ ਲੱਗਦਾ ਪਿਆ ਹੈ ਪੰਜਾਬ 'ਚ ਨਹੀਂ ਉਹ ਲੱਗ ਰਿਹਾ ਜਿਹੜਾ ਪੈਸਾ ਹੈ ਜਿਹਦੇ ਤੁਹਾਡੇ ਪਾਰਟੀ ਦੀ ਗੱਲ ਕਰਨ ਵਾਲੀ ਹੈ ਪੰਜਾਬ ਦੇ ਬਾਦਸ਼ਾਹ ਬਿਲਕੁਲ ਮਾਚਲ ਤੇ ਜਮੂ ਕਸ਼ੂਰ ਉਹਨੂੰ ਇੰਡਸਟਰੀ ਦੇ ਸਪੈਸ਼ਲ ਪੈਕੇਜ ਮਿਲੇ ਹੋਏ ਠੀਕ ਹੈ ਜੇ ਆਪ ਜੋ ਬਹੁਤੀ ਇੰਡਸਟਰੀ ਐ ਕਿਸੇ ਤਰ੍ਹਾਂ ਤੇ ਇਹ ਜੇ ਮਤਲਬ ਪੰਜਾਬ ਸਰਕਾਰ ਕੁਝ ਕਰੇ ਲੇਕਿਨ ਸੈਂਟਰ ਗਵਰਨਮੈਂਟ ਜੇ ਉਹ ਕਰੇ ਪੈਕੇਜ ਦੇਵੇ ਤੇ ਇੱਥੇ ਦੁਬਾਰਾ ਇੰਡਸਟਰੀ ਸਟਾਬਿਲ ਹੋ ਜਾਵੇ ਪੰਜਾਬ ਸਰਕਾਰ ਹਿਸਾਬਾ ਲਾਣ ਲੱਗ ਜਾਈ ਕਿ ਕੁਝ ਨਹੀਂ ਆ ਦੁਬਾਰਾ ਸੈਂਟਰ ਗਵਰਨਮੈਂਟ ਦੀ ਅੱਜ ਕਮੇਟੀ ਹੈ ਜਿਹੜੀ ਉਹਨਾਂ ਨਾਲ ਮੀਟਿੰਗ ਹੋਣ ਜਾ ਰਹੀ ਹੈ ਡੱਲੇ ਵਾਲਾ ਪਹੁੰਚੀ ਤੇ ਲਗੜ ਕੋਈ ਨਾ ਕੋਈ ਗੱਲਬਾਤ ਹੋਈਏ ਪੋਜੀਟਿਵ ਹੀ ਆਊਗਾ ਕੋਈ ਗੱਲਬਾਤ ਬਿਲਕੁਲ ਸਾਨੂੰ ਪੂਰੀ ਉਮੀਦ ਹੈ ਜੀ ਅਸੀਂ ਪੂਰੇ ਦੇਖ ਸਰ ਭਾਰਤੀ ਜਨਤਾ ਪਾਰਟੀ ਅਸੀਂ ਸਭ ਲੋਕ ਪੰਜਾਬੀ ਐ ਅਸੀਂ ਕਿਸਾਨਾਂ ਨੂੰ ਦਿਲੋਂ ਪਿਆਰ ਕਰਦੇ ਆ ਅਸੀਂ ਹਰ ਭਾਰਤ ਜਨਤਾ ਪਾਰਟੀ ਦਾ ਕਾਰਕਟਰ ਚਾਹੁੰਦਾ ਹੈ ਕਿ ਇਹ ਸਮੱਸਿਆ ਦਾ ਕੋਈ ਨਾ ਕੋਈ ਹੱਲ ਨਿਕਲੇ ਅਸੀਂ ਜਿਸ ਵੀ ਸਤਰ ਤੇ ਬੈਠ ਕੇ ਕਰਦੇ ਆ ਉੱਥੇ ਹਮੇਸ਼ਾ ਇਹ ਗੱਲ ਰੱਖੀ ਐ ਕਿ ਕਿਸਾਨਾਂ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ ਕੇਂਦਰ ਵੀ ਬਹੁਤ ਗੰਭੀਰ ਐ ਇਸ ਮਸਲੇ ਨਾਲ ਲੇਕਿਨ ਮੇਰਾ ਇਹ ਮੰਨਣਾ ਹੈ ਕਿ ਕੁਝ ਲੋਕ ਵੀ ਜਿਹੜੀ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਨੇ ਉਹਨਾਂ ਕਰਕੇ ਬਹੁਤ ਕੁਝ ਖਰਾਬੀ ਹੋ ਰਹੀ ਹੈ ਨਹੀਂ ਤੇ ਇਹ ਬਹੁਤ ਜਲਦੀ ਪਹਿਲੇ ਖਤਮ ਹੋ ਜਾਣਾ ਸੀ जी मोदी जी जिन्ना ਮਾਈਤੀ ਨਾ ਕਿਸਾਨ ਦੇ ਮੈਂ ਨਹੀਂ ਸਮਝਦਾ ਕਿ ਕਿਸੇ ਪ੍ਰਧਾਨ ਮੰਤਰੀ ਨੇ ਨਾ ਕਿਸੇ ਪੰਜਾਬ ਵਾਸਤੇ ਕੀਤਾ ਹੋਵੇਗਾ ਜਿੰਨਾ ਮੋਦੀ ਜੀ ਨੇ ਕੀਤਾ ਚਾਹੇ ਤੁਸੀਂ ਕਤਾਰਪੁਰ ਲਾਂਘੇ ਦੀ ਗੱਲ ਕਰ ਲਓ ਜਾਂ ਛੋਟੇ ਸਾਹੂ ਜਦ ਦੇ ਦਿਵਸ ਦੀ ਬਣਾਉਣ ਦੀ ਗੱਲ ਕਰ ਲਓ ਇਹ ਹੋਰ ਬਹੁਤ ਸਾਰੀਆਂ ਗੱਲਾਂ ਆ ਜਿੰਨਾਂ ਨੂੰ ਅਸੀਂ ਅੱਜ ਬਜਟ ਦੀ ਗੱਲ ਆ ਉੱਤੇ ਰੱਖੀਏ ਬਹੁਤ ਕੁਝ ਕੀਤਾ ਗਿਆ ਲੇਕਿਨ ਬਹੁਤ ਸਾਰੇ ਲੋਕ ਇੱਕ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਨੇ ਉਹ ਨੈਰੇਟਿਵ ਕੀ ਜੀ ਮੋਦੀ ਜੀ ਜੀ ਪੰਜਾਬ ਦੇ ਖਿਲਾਫ ਨੇ ਔਰ ਪੰਜਾਬ ਨਾਲ ਉਹਨਾਂ ਇੰਨਾ ਪਿਆਰ ਹੈ ਮੈਂ ਸ਼ਾਇਦ ਬਚਪਨ ਸੀ ਆਦਾ ਉਹ ਵਰਜਿਤ ਉਹਦਾ ਸ਼ਾਇਦ ਹੋਣਗੇ ਛੋਟੇ ਬੱਚ ਲੇਕਿਨ ਮੋਦੀ ਜੀ ਇੱਥੇ ਕਈ ਸਾਲ ਬੀਜੇਪੀ ਦੇ ਪ੍ਰਭਾਰੀ ਰਹੇ ਉਹਨਾਂ ਨੇ ਇੱਕ ਇੱਕ ਪਿੰਡ ਦੇਖਿਆ ਹੋਇਆ ਪਿੰਡ ਉਹਨਾਂ ਨਾਲ ਜੇ ਕਿਤੇ ਇਕੱਲੇ ਬੈਠ ਕੇ ਗੱਲ ਕਰਨ ਦਾ ਮੌਕਾ ਮਿਲੇ ਤੇ ਉਹਨਾਂ ਦਾ ਜਿਹੜਾ ਪਿਆਰ ਹੈ ਪੰਜਾਬ ਵਾਸਤੇ ਉਹ ਦੇਖਣ ਨੂੰ ਮਿਲਦਾ ਹੈ ਲੇਕਿਨ ਇੱਥੇ ਕੁਝ ਲੋਗਾਂ ਨੇ ਹੀ ਰਾਜਨੀਤੀ ਕਰਕੇ ਸੋਚ ਕਰਕੇ ਕਿ ਉਹਨੂੰ ਇਸ ਤਰੀਕੇ ਨਾਲ ਉਜਾਇਆ ਗਿਆ ਕਿ ਸਾਰੀ ਜਿਹੜੀ ਉਹ ਚੀਜ਼ ਹੈ ਜਿਸ ਦਾ ਤੁਸੀਂ ਦੇਖਿਆ ਸੀ ਫਿਰੋਜ਼ਪੁਰ ਜਦੋਂ ਆਂਡ ਕੇ ਸੀ ਉਹ ਪਿਛਲੀ ਵਾਰੀ ਤਾਂ ਕਿਸ ਤਰੀਕੇ ਨਾਲ ਰਸਤੇ 'ਚ ਰੋਕਿਆ ਗਿਆ ਔਰ ਉਹਨਾਂ ਨੇ ਕਿਸ ਤਰੀਕੇ ਦੇ ਇੱਥੇ ਬਹੁਤ ਸਾਰੇ ਉਹ ਦੇਣੇ ਸੀ ਬੈਨੀਫਿਟਸ ਦੇਣੇ ਸੀ ਇੱਥੇ ਸ਼ਾਇਦ ਇੱਕ ਹਸਪੀਟਲ ਦਾ ਉਦਘਾਟਨ ਵੀ ਸੀ ਉੱਥੇ ਔਰ ਬਹੁਤ ਸਾਰੇ ਹੋਰ ਉਦਘਾਟਨ ਵੀ ਕਰਨੇ ਸੀ ਉਹਨਾਂ ਨੇ ਲੇਕਿਨ ਕਿਸ ਤਰੀਕੇ ਨਾਲ ਵਿਰੋਧ ਕੀਤਾ ਗਿਆ ਔਰ ਮੈਨੂੰ ਇਹ ਅਸਾ ਲੱਗਦਾ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਸ ਵਿੱਚ ਡੀਪ ਸਟੇਟ ਦਾ ਵੀ ਹੱਥ ਸਮਝਦਾ ਹੈ ਜਿਹਾ ਫੋਰਨ ਦੇ ਡਿਫਰੈਂਟ ਕੰਟਰੀ ਜਿਹੜੀਆਂ ਇਨਵੋਲ ਨੇ ਔਰ ਜਿਨ੍ਹਾਂ ਦੇ ਬਾਰੇ ਬੜੀ ਚਰਚਾ ਆ ਰਹੀ ਹੈ कि ਅਸੀਂ ਵਾਲਗਲ ਕੰਟਰੀਜ਼ ਦੇ ਵਿੱਚ ਦੇਖਿਆ ਟੌਪਲ ਕੀਤੀਆਂ ਇਹ ਲੋਮੈਂ ਸੱਚ ਹੈ ਉਹ ਅਮਰੀਕਾ ਦੀ ਏਜੰਸੀਜ਼ ਨੇ ਜਾਂ ਹੋਰ ਕੰਟਰੀਜ਼ ਏਜੰਸੀਜ਼ ਨੇ ਬਾਰਡਰ ਸਟੇਟ ਹੋਣ ਕਰਕੇ ਸਾਡੀ ਇਸ ਸਟੇਟ ਦੇ ਵਿੱਚ ਬਹੁਤ ਖਤਰਾ ਹੈ ਔਰ ਐਸੀਆਂ ਹੈ ਜਿਹੜੀਆਂ ਬਾਹਰੀਆਂ ਤਾਕਤਾਂ ਔਰ ਫਿਰ ਉਹਨਾਂ ਨਾਲ ਜੁੜਦੀਆਂ ਜਿਹੜੀਆਂ ਅੰਦਰ ਦੇ ਜਿਹੜੇ ਵਿਰੋਧੀ ਲੋਕ ਨੇ ਕੋਈ ਵੀ ਨਹੀਂ ਦੇਖਦੇ ਕਿ ਅਸੀਂ ਜਿਹੜਾ ਵਿਰੋਧ ਕਰ ਰਿਹਾ ਉਹ ਦੇਸ਼ ਨੂੰ ਖੰਡਿਤ ਕਰਨ ਦਾ ਇੱਕ ਨਾਲ ਕੰਮ ਕਰੀ ਜਾ ਰਹੇ ਉਹ ਉਹਦੇ ਵਿੱਚ ਬਹੁਤ ਵੱਡੀ ਏਜੰਸੀ ਡਿਵੀਜ਼ਨ ਜਿਹੜੀ ਸਾਹਮਣੇ ਖੜੀ ਹੋ ਜਾਂਦੇ ਨੇ ਤੋ ਇਹ ਜਿਹੜਾ ਇੱਕ ਮਾਹੌਲ ਸਾਰਾ ਬਣਾਇਆ ਜਾਂਦਾ ਹੈ ਉਹ ਕਈ ਵਾਰ ਉਹਦਾ ਨੁਕਸਾਨ ਦੇਸ਼ ਨੂੰ ਵੀ ਹੁੰਦਾ ਸਾਰੇ ਪ੍ਰਦੇਸ਼ ਨੂੰ ਹੁੰਦਾ ਸਿਆਸੀ ਰੋਟੀਆਂ ਕਿਸਾਨ ਛੇਕ ਰਹੀ ਹੈ ਜਾਂ ਨਹੀਂ ਨਹੀਂ ਮੈਂ ਕਿਸਾਨਾਂ ਨੂੰ ਨਹੀਂ ਕਦੀ ਵੀ ਕਿਹਾ ਜੀ ਮੈਂ ਹਮੇਸ਼ਾ ਇਹ ਕਹਿੰਦਾ ਕਿਸਾਨ ਸਾਡਾ ਆਂਦਾਤਾ ਹੈ ਔਰ ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਹਰ ਲੀਡਰ ਉਹਨਾਂ ਨੂੰ ਆਪਣਾ ਭਾਈ ਮੰਨਦਾ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਇਹ ਬਹੁਤ ਬੋਲੇ ਨੇ ਕਿਸਾਨ ਔਰ ਮੈਂ ਸਮਝਦਾ ਕਿ ਉਹਨਾਂ ਉਹਨਾਂ ਵਰਗਾ ਮਿਹਨਤੀ ਉਹਨਾਂ ਦਾ ਵਰਗਾ ਇਮਾਨਦਾਰ ਵਿਅਕਤੀ ਸਾਡੇ ਪੰਜਾਬ 'ਚ ਨਹੀਂ ਹੁੰਦੇ ਜਿੰਨਾ ਕਿਸਾਨ ਹੈ ਲੇਕਿਨ कुछ राजनीतिक लोग ने जिन्होंने अपनी अपन रोटियां सेकियाँ हैं इसी से जानते हैं बहुत सारिया गल् चर्चा आई हैं कि पार्टी के लोग किस तरीके सपोर्ट करते और किस तरीके ट्विस्ट टर्न देता है लेकिन मेरा मानना कि आने वाला वक्त है अच्छा रहेगा और बहुत